ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਸਾਰੇ? ਚੜ੍ਹਦੀ ਕਲਾ, ਕੈਮੋ ਕੈਮੋ। ਤੇ ਬਾਈ ਤਿਆਰ ਬਰ ਤਿਆਰ ਹੋ ਗਏ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿੱਦਾਂ ਕਿ ਅੱਜ ਪਹਿਲਾ ਨਰਾਤਾ ਹੈ, ਤੇ ਨਰਾਤਿਆਂ ਦੇ ਦਿਨ ਵਿੱਚ ਹੀ, ਦੁਸਹਿਰੇ ਦੇ ਦਿਨਾਂ ਵਿੱਚ ਹੀ ਜਿਹੜਾ ਹੈ ਕਲਗੀਧਰ ਪਾਤਸ਼ਾਹ ਜੀ ਨੇ ਖਾਲਸੇ ਪੰਥ ਨੂੰ ਇੱਕ ਮਰਿਆਦਾ ਦਿੱਤੀ, ਸ਼ਸਤਰ ਪੂਜਾ, ਜਿਹਦੇ ਵਿੱਚ ਜਿਹੜਾ ਆਪਣਾ ਦਸ ਦਿਨ ਹੈਗਾ ਯੁੱਧ ਮਹੀ ਬਾਣੀ, ਜਿਹਦੀ ਇੱਕ ਦੁਸਹਿਰਾ ਮਹਾਤਮ ਦੀ ਪੋਥੀ ਤਿਆਰ ਹੋਈ ਹੋਈ ਹੈ, ਤੇ ਉਹ ਪੋਥੀ ਜਿਹੜੀ ਹੈ ਤੇ ਇਹ ਦਸ ਦਿਨਾਂ ਵਿੱਚ ਪੜ੍ਹੀ ਜਾਂਦੀ ਹੈ। ਉਹਦੇ ਵਿੱਚ ਜੰਗ ਯੁੱਧ ਬਾਣੀ ਮਹਾਰਾਜ ਕੀ ਦਸਮ ਪਾਤਸ਼ਾਹ ਜੀ ਦੀ ਬਾਣੀਆਂ ਜਿਹੜੀਆਂ ਨੇ ਉਹ ਦਰਜ ਨੇ। ਤੇ ਉਹ ਦਸ ਦਿਨ ਸਿੰਘ ਜਿਹੜਾ ਨੇ ਉਹਦੀਆਂ ਨਿਤਨੇਮ ਦੀਆਂ ਮਰਿਆਦਾ ਹੈਗੀਆਂ ਨੇ, ਹਰ ਚੀਜ਼ ਇੱਕ ਇੱਕ ਚੀਜ਼ ਜਿਹੜੀ ਹੈ ਉਹ ਮਰਿਆਦਾ ਅਨੁਸਾਰ ਉਹ ਕੀਤੀ ਜਾਂਦੀ ਹੈ ਦਸ ਦਿਨ। ਤੇ ਜਿੱਦਾਂ ਕਿ ਆਪਣੀ ਦਿੱਲੀ ਵਿੱਚ ਸ਼ਹੀਦੀ ਚੌਂਕ 'ਤੇ ਗੁਰਦੁਆਰਾ ਸੀਸਗੰਜ ਸਾਹਿਬ ਤੇ ਬੁੱਢੇ ਦਲ ਦੀ ਜਿਹੜੀ ਛਾਉਣੀ ਹੈ ਬਲਜੀਤ ਨਗਰ, ਪਟੇਲ ਨਗਰ ਉੱਥੇ, ਤੇ ਗੁਰਦੁਆਰਾ ਅਸ਼ੋਕ ਨਗਰ, ਸਿੰਘ ਸਭਾ ਗੁਰਦੁਆਰਾ ਅਸ਼ੋਕ ਨਗਰ, ਤਿਲਕ ਨਗਰ, ਇਹ ਤਿੰਨ ਜਗ੍ਹਾ 'ਤੇ ਜਿਹੜੇ ਦਿੱਲੀ ਵਿੱਚ ਜਿਹੜੇ ਦੁਸਹਿਰੇ ਮਹਾਤਮ ਦੇ ਪਾਠ ਬਾਣੀ ਜਿਹੜੀ ਆ ਉਹ ਪੜ੍ਹੀ ਜਾਏਗੀ। ਤੇ ਸਭ ਦੇ ਵੱਖਰੇ ਵੱਖਰੇ ਟਾਈਮ ਹੈ। ਤੇ ਆਪਣੇ ਵੀ ਮਹਾਰਾਜ ਦੀ ਕਿਰਪਾ ਸਦਕਾ ਦਰਬਾਰ ਸਜੇ ਪਏ ਆ ਘਰੇ, ਤੇ ਅਸੀਂ ਵੀ ਸਾਰੇ ਰਲ ਮਿਲ ਕੇ, ਜਿਵੇਂ ਛੋਟੇ ਛੋਟੇ ਭੁਜੰਗੀ ਨੇ ਸਾਰੇ, ਤੇ ਆਪਾਂ ਵੀ ਰਲ ਮਿਲ ਕੇ ਜਿਹੜਾ ਤੇ ਇਹ ਉਪਰਾਲਾ ਜਿਹੜਾ ਦਸ ਦਿਨ ਲਗਾਤਾਰ ਆਪਣੇ ਘਰੇ ਜਿਹੜੀ ਇਹ ਬਾਣੀ ਪੜ੍ਹਾਂਗੇ ਆਪਾਂ ਵੀ, ਤੇ ਆਨੰਦ ਲਵਾਂਗੇ। ਤੇ ਦੁਸਹਿਰੇ ਮਹਾਤਮ ਦੀਆਂ ਆਪਣੀਆਂ ਕੀ ਨਾਮ ਹੈ, ਦੁਸਹਿਰੇ ਮਹਾਤਮ ਜਿਹੜਾ ਮਨਾਇਆ ਜਾਵਾਂਗਾ, ਮਨਾਇਆ ਜਾਏਗਾ ਆਪਣਾ, ਹੈ ਨਾ। ਤੇ ਸ਼ਸਤਰ ਪੂਜਾ ਦੇ ਜਿਹੜੇ ਦਿਨ ਹੈ ਉਹ ਆਪਾਂ ਬਣਾਵਾਂਗੇ, ਤੇ ਜਿਹੜੇ ਲਾਸਟ ਵਾਲੇ ਦਿਨ ਹੈ ਤੇ ਉਸ ਦਿਨ ਵੱਡੇ ਜੋੜ ਮੇਲੇ ਦਿੱਲੀ ਵਿੱਚ ਹੋਣਗੇ, ਸਾਰੀ ਜਗ੍ਹਾ ਹੁੰਦੇ ਆ। ਤੇ ਦਿੱਲੀ ਵਿੱਚ ਸਪੈਸ਼ਲ ਜਿਹੜਾ ਆਪਣਾ ਵਲੋਗ ਰਹੇਗਾ ਦਿੱਲੀ ਦਾ ਹੀ ਰਹੇਗਾ। ਤੇ ਦਿੱਲੀ ਵਿੱਚ ਆਪਣਾ ਮਹੱਲਾ ਨਿਕਲੇਗਾ ਤੇ ਸਮਾਪਤੀ ਹੋਏਗੀ, ਝਟੰਗੇ ਹੋਣਗੇ, ਸਾਰਾ ਕੁਝ ਹੋਏਗਾ, ਉਹ ਤੁਹਾਨੂੰ ਆਪਾਂ ਵਲੋਗ ਦੇ ਅੰਦਰ ਦਿਖਾਵਾਂਗੇ। ਤੇ ਸਮਾਂ ਹੋ ਰਿਹਾ, ਫੌਜਾਂ ਆਈਆਂ ਹੋਈਆਂ, ਦਰਬਾਰ ਦੀ ਤਿਆਰੀ ਚੱਲ ਰਹੀ ਹੈ, ਤੇ ਆਪਾਂ ਸ਼ਸਤਰ ਵਗੈਰਾ ਜਿਹੜੇ ਸਾਰੇ ਪ੍ਰਕਾਸ਼ ਕਰ ਲਏ ਆ। ਤੇ ਬਸ ਚੱਲਦੇ ਆ, ਦਰਸ਼ਨ ਮੇਲੇ ਕਰਾਉਂਦੇ ਆ ਆਪ ਜੀ ਨੂੰ ਚੱਲ ਕੇ। ਤੇ ਆ ਜਾਓ, ਹੱਲਾ ਮਾਰੀ, ਆ ਜਾਓ, ਆ ਜਾਓ ਹਾਂਜੀ, ਆ ਜਾਓ ਜੀ। ਪਹਿਲੇ ਤੁਹਾਨੂੰ ਦਰਬਾਰਾਂ ਦੇ ਦਰਸ਼ਨ ਕਰਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਲੋ ਜੀ, ਮਹਾਰਾਜ ਕੇ ਪ੍ਰਕਾਸ਼ ਵੀ ਹੋ ਗਏ ਨੇ ਤੇ ਸਾਰੀਆਂ ਤਿਆਰੀਆਂ ਹੋ ਗਈਆਂ ਨੇ ਆਪਣੀਆਂ ਆਪਣੀਆਂ। ਤੇ ਜੋ ਜੋ ਰਸਦ, ਜੋ ਜੋ ਸਮਾਨ, ਜਿੰਨਾ ਜਿੰਨਾ ਜੋ ਜੋ ਹੁੰਦਾ ਉਹ ਸਾਰਾ ਆਪਣਾ ਤਿਆਰ ਹੈ। ਬਸ ਅਰਦਾਸ ਅਰਦਾਸਾਂ ਸੋਧ ਕੇ ਤੇ ਸਾਰੀਆਂ ਜਿਹੜੀਆਂ ਤਿਆਰੀਆਂ ਸਾਡੀਆਂ ਹੋ ਗਈਆਂ ਨੇ, ਤੇ ਆਪਾਂ ਫਿਰ ਬਾਣੀ ਪੜ੍ਹਾਂਗੇ ਤੇ ਤੁਹਾਨੂੰ ਫਿਰ ਆਪਾਂ ਦਰਸ਼ਨ ਮੇਲੇ ਵਿੱਚ ਵਿੱਚ ਕਰਾਉਂਦੇ ਰਹਾਂਗੇ ਥੋੜ੍ਹਾ ਥੋੜ੍ਹਾ, ਹੈ ਨਾ। ਤੇ ਚਲੋ ਫਿਰ ਕਰੀਏ ਤਿਆਰੀਆਂ, ਦਰਸ਼ਨ ਮੇਲੇ ਤੁਸੀਂ ਕਰ ਲਏ ਆ ਤੇ ਹੁਣ ਬਾਕੀ ਦੇ ਆਪਣੇ ਆਰੰਭ ਕਰਦੇ ਆ ਪਾਠ। ਆ ਜਾਓ ਫਿਰ।
ਆਵੇ ਦਸਮ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਅਕਾਲ।
ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤਵ ਪ੍ਰਸਾਦ। ਚਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹ, ਰੂਪ ਰੰਗ ਅਰ ਰੇਖ ਪੇਖ ਕਉ ਕਹਿ ਨ ਸਕਤ ਕਹਿ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਣ ਸਾਹੇ ਸਾਹਾਣ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕਹਿਤ, ਤਵ ਸਰਬ ਨਾਮ ਕਥੈ ਕਵਨ ਨਾਮ। ਵੀਰ ਪਰੋ ਤੇ ਬਰਛੀਏ ਜੰਡਾਲ ਚਮੁਰਤੇ ਆਵਲੇ, ਇਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੁੜਕਣ ਬਾਵਲੇ। ਇਕ ਝੁੰਨ ਝੁੰਨ ਝਾੜ ਕੱਢੀਆਂ ਰੇਤ ਵਿੱਚੋਂ ਸੈਨਾ ਡਾਵਲੇ। ਗਦਾ ਤਰਸੂਲਾ ਬਰਛੀਆਂ ਤੀਰ ਬਦਨ ਖਰੇ ਉਤਾਵਲੇ, ਜਨ ਡਸੇ ਭੁਜੰਗਣ ਸਾਵਲੇ ਮਨ ਜਾਵਣ ਵੀਰ ਰਹਾਵਲੇ। ਪੌੜੀ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਧਾਰੇ ਧਾਏ, ਰਾਖਸ ਰੋਹਲੇ ਚੌਗਿਰਦੋ ਭਾਰੇ। ਹੱਥੀ ਤੇਗਾ ਪਕੜ ਕੈ ਰਣ ਭਿੜੇ ਕਰਾਰੇ ਨੂੰ,
ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੇ, ਚੌਦਾਂ ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੈ ਪੌੜੀਆਂ,
ਫੇਰ ਨ ਜੂਨੀ ਆਇਆ ਜਿਨੇ ਗਾਇਆ। ਦੁਰਗਾ
ਪਾਠ ਬਣਾਇਆ ਸਭੈ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨੇ ਗਾਇਆ। ਠਾਕਰ ਪਲੰਗ ਨਾ ਦੇਖਣਾ, ਲੰਗੋਟ ਕਾਸ਼ਾ ਕਸਕਰ ਵਰਸ ਨਾਂਗੇ ਕਰਨਾ। ਆਪਣ ਕੋ ਬਖਤਰ ਤੁਰੰਗ ਭਾਖਰ, ਸੁਰੰਗ ਕੇ ਮੁਖ ਪਰ ਬਣਾ ਕਰ ਕਸਨਾ। ਅਣੀ ਬਣਾ ਤੋ ਕਮੀ ਨਾ ਕਰਨਾ, ਹੋਏ ਹਰੋ ਆਗੇ ਹੋਏ ਲੜਨਾ। ਨਹੀਂ ਬਣਿਆ ਤੋ ਕਮੀ ਨਾ ਕਰਨਾ, ਹੋਏ ਹਰੋ ਆਗੇ ਹੋਏ ਲੜਨਾ। ਥੋੜਾ ਜਿਹਾ ਪਾਣੀ ਹੀ ਹੈ ਮੇਰੇ ਖਿਆਲ ਹੈ ਨਾ, ਰੇਤਾ ਗਿੱਲਾ ਕਰ ਪਾਣੀ ਹੈ। ਦਾਗ ਲੱਗੇ। ਹੁਣ ਕਿਉਂ ਲੜੀ ਜਾ ਰਹੇ ਹੋ? ਸਤਿ ਸ੍ਰੀ ਅਕਾਲ।
ਮੇਰਾ ਫੋਨ ਦੇ ਦੋ ਭਾਈ, ਲੋ ਵੀਰ ਜੀ।
ਹਾਂਜੀ ਪਿਆਰਿਓ, ਕੱਲ ਟਾਈਮ ਸਿਰ ਆ ਜਾਇਓ ਫਿਰ ਤੁਸੀਂ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਿੱਤਰੋ, ਕੀ ਹਾਲ ਚਾਲ ਬਾਈ? ਫੌਜਾਂ ਚਲੇ ਗਈਆਂ ਨੇ ਤੇ ਅੱਜ ਦਾ ਜਿਹੜਾ ਨੇ, ਉਹ ਤੇਰੀ, ਉਹ ਦੇਖ ਸਾਈਕਲ ਲਿਆਈ ਪ੍ਰਤਾਪ ਹੋਣੀ, ਮੇਰੇ 'ਚ ਮਾਰਦੀ ਤੂੰ, ਠੁੱਕ ਜਾਂਦੀ ਹੈ। ਬ੍ਰੇਕ ਵੀ ਤੇ ਲਗਾਉਂਦੇ ਆ।
ਬ੍ਰੇਕ ਹੈ ਨਹੀਂ ਇਹਦੇ।
ਬ੍ਰੇਕ ਹੈ ਨਹੀਂ, ਪੈਰਾਂ ਨਾਲ ਰੋਕ ਲਿਆ ਕਰ। ਤੇ ਪਰਸ ਪੁਰਸ ਲੈ ਕੇ ਕਿੱਧਰ ਜਾ ਰਹੀ ਹੈ? ਮਾਰਕੀਟ? ਕਿਹੜੀ ਮਾਰਕੀਟ ਜਾਏਂਗੀ ਅੱਜ?
ਸਬਜ਼ੀਆਂ ਲੈ ਕੇ ਆਵਾਂਗੀ।
ਸਬਜ਼ੀਆਂ ਲੈ ਕੇ ਆਏਂਗੀ? ਚੱਲ ਕੱਢ ਫਿਰ, ਆ ਜਾ, ਜਾ ਸਬਜ਼ੀਆਂ ਲਿਆ। ਪ੍ਰਤਾਪ ਜਾ ਰਹੀ ਹੈ ਸਾਡੀ ਸਬਜ਼ੀ ਲੈਣ। ਚੱਲ ਬਾਏ ਬਾਏ ਬਾਏ। ਹਾਂਜੀ ਮਿੱਤਰੋ, ਕਿੱਦਾਂ ਫਿਰ? ਫੌਜਾਂ ਚਲੇ ਗਈਆਂ ਨੇ ਜੀ ਤੇ ਅੱਜ ਦਾ ਪਹਿਰਾ ਜਿਹੜਾ ਪਹਿਲਾ ਦਿਨ ਸੀਗਾ ਸ਼ਸਤਰ ਪੂਜਾ ਦਾ, ਤੇ ਉਹ ਆਪਣੇ ਘਰੇ ਪਾਠ ਆਰੰਭ ਹੋਏ ਨੇ ਅੱਜ। ਤੇ ਇੱਦਾਂ ਹੀ ਦਸ ਦਿਨ ਜਿਹੜਾ ਦਸ ਦਿਨ ਜੋੜ ਮੇਲਾ ਚੱਲੂਗਾ ਤੇ ਆਪਣਾ ਦਸ ਵਜੇ ਦੇ ਆਸ-ਪਾਸ ਜਿਹੜਾ ਸਾਰਾ ਪਹਿਰਾ ਸ਼ੁਰੂ ਹੋ ਜਾਏਗਾ ਤੇ ਦੋ ਤਿੰਨ ਵੱਜ ਜਾਂਦੇ ਆ ਤੇ ਬਸ ਆਨੰਦ ਲੈ ਰਹੇ ਆ ਦਸ ਦਿਨ। ਬਾਬਾ ਜੀ, ਬਾਣਾ ਮਿਲ ਨਹੀਂ ਰਿਹਾ ਤੁਹਾਡਾ। ਇਹ ਘਰ ਗਿਆ ਨਹੀਂ? ਤੇਰੀ ਮੰਮੀ ਦਾ ਫੋਨ ਆਇਆ ਸੀ, ਬਾਣਾ ਲੈਣ ਆ ਗਏ ਸੀ ਵਾਪਸੀ। ਹੋ ਗਿਆ, ਉਹ ਥੈਲੀ ਫਟ ਗਈ। ਕੀ ਪ੍ਰੋਗਰਾਮ ਹੈ? ਚਲੋ ਆ ਜਾਓ ਭਾਈ, ਚੱਲੀਏ ਅੰਦਰ ਨੂੰ, ਆ ਜਾਓ। ਸਬਜ਼ੀ ਲੈ ਆਈ ਹੈ? ਅੱਛਾ, ਪ੍ਰਤਾਪ ਸਬਜ਼ੀ ਲੈ ਆਈ ਹੈ। ਤੇ ਆਪਾਂ ਵੀ ਚੱਲਦੇ ਹਾਂ ਹੁਣ। ਥੋੜ੍ਹਾ ਜਿਹਾ ਮੈਂ ਸੋਚ ਰਿਹਾ ਹੁਣ ਆਰਾਮ ਕਰ ਲਵਾਂ, ਕਿਉਂਕਿ ਸਰੀਰ ਥੋੜ੍ਹਾ ਥੱਕਿਆ ਹੋਇਆ ਹੈ। ਕੱਲ੍ਹ ਆਪਾਂ ਚੰਦਰ ਵਿਹਾਰ ਤੋਂ ਆਏ ਹਾਂ ਤੇ ਹੁਣ ਫਿਰ ਰਾਤੀ ਥਕਾਨ, ਸਵੇਰ ਤੋਂ ਲੱਗੇ ਹੋਏ ਸੀਗੇ, ਹਨਾ। चलो फिर हम आपको मिलते हैं थोड़ी देर बाद और बाकी का प्लान क्या है वो भी देखते हैं, कुछ ना कुछ प्लान करेंगे क्योंकि देगें पानी छकी हुई हैं, घूम फिर के आएंगे कहीं ना कहीं, ऐसे मज़ा नहीं आना, ठीक है। ਤੇ ਬਾਕੀ ਹਾਂਜੀ, ਸਬਜ਼ੀ ਬਣਾ ਰਹੇ ਹੋ? ਹੁਣੀ ਸਬਜ਼ੀ ਲਿਆਈ ਆ, ਹੁਣ ਸਬਜ਼ੀ ਕੱਟਣ ਵੀ ਲੱਗ ਗਈ ਪ੍ਰਤਾਪ ਕੌਰ। चलो भाई, मिलते हैं आपको। ਅਕਾਲ ਫੌਜਾਂ ਤਿਆਰ ਬਰ ਤਿਆਰ, ਚਲੋ let's go. ਕਾਕੇ ਸਾਢੇ ਸੱਤ ਹੋ ਗਏ ਨੇ, ਅਸੀਂ ਪਹੁੰਚ ਗਏ ਹਾਂ ਅਖਾੜੇ। ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਅੱਜ ਬਹੁਤ ਸਾਰੀਆਂ ਕਮਜ਼ੋਰੀਆਂ, ਗਲਤੀਆਂ ਸਾਡੇ ਕੋਲ ਹੋਈਆਂ, ਕਿਉਂਕਿ ਅਸਾਂ ਭਾਈ ਸਾਹਿਬ ਜੀ ਨੂੰ ਕਿਹਾ ਸੀ ਆ ਕੇ ਬਾਣੀ ਪੜ੍ਹਨੀ, ਭਾਈ ਸਾਹਿਬ ਨਹੀਂ ਆ ਸਕੇ। ਇਸ ਵਕਤ ਬਹੁਤ ਸਾਰੀਆਂ ਸਾਡੇ ਕੋਲ ਗਲਤੀਆਂ, ਕਮਜ਼ੋਰੀਆਂ ਹੋਈਆਂ। ਮਹਾਰਾਜ ਬਖਸ਼ਿਸ਼ ਕਰੇ, ਇਹ ਗਲਤੀਆਂ ਨਾ ਹੋਣ, ਅਸੀਂ ਠੀਕ ਢੰਗ ਨਾਲ ਬਾਣੀ ਪੜ੍ਹ ਸਕੀਏ। ਸੋ ਸਾਰੀਆਂ ਸੰਗਤਾਂ ਨੂੰ ਚਰਨਾਂ 'ਚ ਬੇਨਤੀ ਹੈ, ਟਾਈਮ ਸਿਰ ਆਇਆ ਕਰੋ ਔਰ ਲਗਾਤਾਰ ਇਹ ਜਿਹੜੇ ਪੰਜ ਸੱਤ ਦਿਨ ਦੇ ਦਿਨ ਨਰਾਤਿਆਂ ਦੇ ਲਗਾਤਾਰ ਇਹ ਪਾਠ ਹੋਣਗੇ ਔਰ ਸਾਨੂੰ।
ਖੇਤ ਜਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਖੇਤ ਜਮਾਂਡਿਓ ਸੂਰਮਾ ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ। ਜੋ ਲੜੇ ਦੀਨ ਕੇ ਹੇਤ, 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 ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਘਟ ਮਰੈ, ਪੁਰਜਾ ਪੁਰਜਾ ਘਟ ਮਰੈ, ਪੁਰਜਾ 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 ਘਟ ਮਰੈ, ਪੁਰਜਾ ਪੁਰਜਾ ਘਟ ਮਰੈ, ਪੁਰਜਾ ਪੁਰਜਾ ਘਟ ਮਰੈ, ਪੁਰਜਾ ਪੁਰਜਾ। ਕਬਹੁ ਨ ਛਾਡੈ ਖੇਤ, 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 ਕਬਹੁ ਨ ਛਾਡੈ ਖੇਤ। ਪੁਰਜਾ ਪੁਰਜਾ ਘਟ ਮਰੈ, ਪੁਰਜਾ ਪੁਰਜਾ ਘਟ ਮਰੈ, ਪੁਰਜਾ ਪੁਰਜਾ ਘਟ ਮਰੈ। ਗਗਨ ਦਮਾਮਾ ਬਾਜਿਓ, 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 ਗਗਨ ਦਮਾਮਾ ਬਾਜਿਓ। ਪਰਮ ਨਿਸ਼ਾਨੇ ਪਾਓ, ਪਰਮ ਨਿਸ਼ਾਨੇ ਪਾਓ, ਪਰਮ ਨਿਸ਼ਾਨੇ ਪਾਓ, ਪਰਮ ਨਿਸ਼ਾਨੇ ਪਾਓ। ਖੇਤ ਮੰਡਲ ਸੂਰਮਾ ਅਬ ਜੂਝਨ ਕੋ ਦਾਓ, ਖੇਤ ਕਮਾਂਡਿਓ ਸੂਰਮਾ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ। ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਵਾਹਿਗੁਰੂ। ਭਾਈ, ਲਾਈਟਾਂ ਸ਼ੂਟਾਂ ਲੱਗੀਆਂ ਹੋਈਆਂ ਪੂਰੀਆਂ ਹੈ। ਤੇ ਰਾਮਲੀਲਾ ਦੀ ਤਿਆਰੀ ਹੈ ਇੱਥੇ। ਆਹ ਗੇਟ ਆ ਬਈ ਮੇਨ, ਹਾਲੇ ਹੋਣੀ ਹੈ, ਟਾਈਮ ਲੱਗੇਗਾ ਹਾਲੇ। ਹਾਂਜੀ, ਇੱਥੇ ਅਸੀਂ ਆ ਗਏ ਆ ਜੀ ਰਾਮਲੀਲਾ ਦੇਖਣ।
क्या आज्ञा मोहे होत है सरताज?
ਆ ਵੀ।
मित्र कामदेव, यह क्या, मेरा सिंहासन क्यों डोल? कौन है, कौन है जो मेरा सिंहासन छीनना चाहता है? वायुदेव नहीं, अग्निदेव। तो फिर कौन हो सकता है? मैं अभी अपनी माया द्वारा इसका पता लगाता हूं।
अपने घोर तपोबल से हमारा सिंहासन छीनना चाहते हैं। अतः हम चाहते हैं कि आप रंभा, उर्वशी, मेनका आदि अप्सराओं सहित जाओ और नारद जी की तपस्या खंडित कराओ।
कौन सी नाथ है बात बड़ी, अभय मुनि राज को ध्यान छुड़ाऊं। ले ऋतुराज बसंत दिखाई के तान तरंग मैं वाराऊं। काम कला रच की बहुभांति, योग समाधि को भंग कराऊं। जो ना करो किशोरी इतना, तो जग में निज काम न नाम कराऊं।
क्यों नहीं मित्र कामदेव, हमें तुम्हारे बाणों पे पूर्ण विश्वास है। मित्र,
मित्र
जाओ, तुम्हें सफलता अवश्य मिलेगी। जाओ मित्र।
ਫਿਰ ਬਾਈ ਚਲੀਏ ਆਪਾਂ ਹੁਣ ਘਰ ਨੂੰ। Let's go, let's go, let's go. ਆ ਜਾਓ ਬਾਈ, ਚੱਲਦੇ ਹਾਂ ਉੱਪਰ। ਆਨੇ ਆ ਕਿ ਬੜੀਆ ਹੋ ਬਾਈ ਆਪਣਾ। ਸੱਚੇ ਪਾਤਸ਼ਾਹ ਕਿਰਪਾ ਕਰੀ। ਮੇਰਾ ਕੰਨ ਦੁਖ ਰਿਹਾ ਯਾਰ, ਪਤਾ ਨਹੀਂ ਕਿਉਂ। ਓਏ ਹੋਏ ਹੋਏ ਹੋਏ, ਜ਼ਿਆਦਾ ਦੁਖ ਰਿਹਾ। ਹੋਰ ਜੀ ਕਿੱਦਾਂ, ਕੈਮੋ ਕੈਮ? ਤੇ ਅੱਜ ਦੇ ਪ੍ਰੋਗਰਾਮ ਤੁਹਾਨੂੰ ਪਤਾ ਹੀ ਹੈ ਕੀ ਸੀਗੇ ਕੀ ਨਹੀਂ, ਮੈਂ ਸਵੇਰੇ ਤੁਹਾਨੂੰ ਵੀਡੀਓ ਵਿੱਚ ਦੱਸ ਹੀ ਚੁੱਕਾ ਪਹਿਲੇ। ਨਵਰਾਤਰੇ ਸ਼ੁਰੂ ਹੋ ਚੁੱਕੇ ਨੇ, ਦੁਸਹਿਰਾ ਮਹਾਤਮ, ਸ਼ਸਤਰ ਪੂਜਾ ਦੇ ਜਿਹੜੇ ਆ ਜੋੜ ਮੇਲੇ ਆ, ਉਹ ਹਰ ਸਾਲ ਦੁਸਹਿਰੇ ਤੇ, ਦੁਸਹਿਰੇ ਤੋਂ ਦਸ ਦਿਨ ਪਹਿਲੇ ਆਰੰਭ ਹੁੰਦੇ ਆ। ਤੇ ਦੁਸਹਿਰੇ ਵਾਲੇ ਦਿਨ ਰਾਮਾ ਅਵਤਾਰ ਪੜ੍ਹ ਕੇ ਜਿਹੜਾ ਦੁਸਹਿਰੇ ਮਹਾਤਮ ਦੀ ਸਮਾਪਤੀ ਹੁੰਦੀ ਹੈ। ਤੇ ਬੜੀ ਧੂਮ ਧਾਮ ਨਾਲ, ਸ਼ਰਧਾ ਨਾਲ ਸੰਸਾਰ ਭਰ ਦੇ ਅੰਦਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ, ਸਾਰੀਆਂ ਫੌਜਾਂ, ਹੋਰ ਆਪਣੀਆਂ ਪੰਜਾਬ, ਦਿੱਲੀ, ਹਜ਼ੂਰ ਸਾਹਿਬ, ਸਾਰੀਆਂ ਜਗ੍ਹਾ, ਮਤਲਬ ਹਿੰਦੁਸਤਾਨ ਦੀ ਕੋਈ ਜਗ੍ਹਾ, ਆਪਣਾ ਸੰਸਾਰ ਦੀ ਕੋਈ ਜਗ੍ਹਾ ਨਹੀਂ ਐਵੇਂ ਦੀ ਜਿੱਥੇ ਆਪਣੇ ਦੁਸਹਿਰੇ ਮਹਾਤਮ, ਸ਼ਸਤਰ ਪੂਜਾ ਦੇ ਪਾਠ ਜਿਹੜੇ ਬਾਣੀ ਪੜ੍ਹੀ ਜਾਂਦੀ ਹੈ। ਮਹਾਰਾਜ ਕੀ ਦਸਮ ਮਹਾਰਾਜ ਕੀ ਬਾਣੀ ਇਹ ਦਸ ਦਿਨਾਂ ਵਿੱਚ ਜੰਗ ਯੁੱਧ ਬਾਣੀ ਜਿਹੜੀ ਆ ਉਹ ਪੜ੍ਹੀ ਜਾਂਦੀ ਹੈ ਤੇ ਸਾਰੀ ਫੌਜਾਂ ਪੜ੍ਹਦੀਆਂ ਰਲ ਮਿਲ ਕੇ। ਤੇ ਆਪਣੇ ਘਰੇ ਵੀ ਦੀਵਾਨ ਲੱਗ ਗਏ ਨੇ ਅੱਜ ਤੋਂ ਤੇ ਬਹੁਤ ਆਨੰਦ ਆਇਆ। ਅੱਜ ਫੌਜਾਂ ਆਈਆਂ ਸੀਗੀਆਂ, ਥੋੜ੍ਹਾ ਜਿਹਾ ਆਪਾਂ ਜੋ ਸੋਚਿਆ ਸੀਗਾ ਉਸ ਤੋਂ ਥੋੜ੍ਹਾ ਲੇਟ ਚੱਲੇ ਤੇ ਲੇਟ ਹੋਈ ਜਾਣਾ ਸੀਗਾ ਕਿਉਂਕਿ ਆਪਣੇ ਕੋਲ ਕੰਮ ਵਾਹਵਾ ਸੀਗਾ। ਤੇ ਤਾਂ ਹੀ ਮੈਂ ਵਲੌਗ 'ਚ ਵੀ ਪੂਰਾ ਪੂਰਾ ਹੀ ਦਿਖਾਇਆ, ਕਿਉਂਕਿ ਜਦੋਂ ਹੁੰਦਾ ਨਾ, ਕਹਿੰਦੇ ਆ ਜਦੋਂ ਆਪਾਂ ਕੋਈ ਪ੍ਰੋਗਰਾਮ ਕਰ ਰਹੇ ਹਾਂ ਤੇ ਫਿਰ ਧਿਆਨ ਉਸ ਸਾਈਡ ਰਹਿੰਦਾ, ਕਿਉਂਕਿ ਨਾ ਇੱਕ ਸਾਲ ਪੂਰਾ ਵੇਟ ਕਰਦੇ ਹਾਂ ਅਸੀਂ ਇਹ ਦਸ ਦਿਨਾਂ ਦਾ। ਤੇ ਹੁਣ ਇਹ ਦਸ ਦਿਨ ਆਪਾਂ ਪੂਰਾ ਲਾਹਾ ਖੱਟਣਾ ਹੈ, ਬਾਣੀ ਪੜ੍ਹਨੀ ਹੈ, ਦੇਗਾਂ ਪਾਣੀ ਛਕਣੀਆਂ ਨੇ, ਸੇਵਾ ਕਰਨੀ ਹੈ ਤੇ ਚੱਕਰਵਰਤੀ ਰਹਿਣਾ। ਠੀਕ ਹੈ ਜੀ। ਤੇ ਬਾਕੀ ਹੁਣ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ, ਨੈਕਸਟ ਵੀਡੀਓ ਵਿੱਚ। ਅੱਜ ਦੀ ਵੀਡੀਓ ਕਿੱਦਾਂ ਹੀ ਲੱਗੀ ਜ਼ਰੂਰ ਦੱਸਣਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਠੀਕ ਹੈ ਜੀ, ਮਿਲਦੇ ਹਾਂ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।